ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿੱਠੀਆਂ ਰੋਟੀਆਂ ਬਣਾਵਾਂਗੇ ਗੁੜ ਵਾਲੀਆਂ। ਆਟਾ ਆਪਾਂ ਛਾਣ ਕੇ ਰੱਖ ਲਿਆ ਤੇ ਆ ਗੁੜ ਆਪਾਂ ਪਹਿਲਾਂ ਭਿਉਂ ਲਿਆ ਸੀ ਤੇ ਹੁਣ ਆਪਾਂ ਇਹਨੂੰ ਪੁਣਾਂਗੇ। ਤੇ ਆਟੇ 'ਚ ਆਪਾਂ ਪਹਿਲਾਂ ਥੋੜ੍ਹੀ ਜਿਹੀ ਸੌਂਫ ਪਾਵਾਂਗੇ। ਨਵੇਂ ਤਰੀਕੇ ਨਾਲ ਬਣਾਵਾਂਗੇ ਰੋਟੀਆਂ। ਬਣਾ ਕੇ ਆਪਾਂ ਉੱਤੇ ਇੱਕ ਹੋਰ ਚੀਜ਼ ਟੇਸਟ ਬਣਾਉਣ ਬਣਾਉਣ ਵਾਸਤੇ ਪਾਵਾਂਗੇ। ਆ ਸੌਂਫ ਹੈਗੀ। ਸਾਰੀ ਵੀਡੀਓ ਦੇਖਿਓ ਤੁਸੀਂ। ਆ ਬੇਕਿੰਗ ਸੋਡਾ ਇੰਨਾ ਕੁ, ਬੇਕਿੰਗ ਪਾਊਡਰ, ਸੱਚ ਬੇਕਿੰਗ ਪਾਊਡਰ ਹੈ। ਇੱਕ ਚਮਚਾ ਆਪਾਂ ਘਿਓ ਦਾ ਪਾਵਾਂਗੇ ਦੇਸੀ ਦਾ। ਇਹਨੂੰ ਆਪਾਂ ਰਲਾ ਲਾਂਗੇ ਚੰਗੀ ਤਰ੍ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਕੇ, ਗੰਢਾਂ ਜਿਹੀਆਂ ਮਾਰ ਕੇ ਫਿਰ ਆਪਾਂ ਗੁੜ ਵਾਲੇ ਪਾਣੀ ਨਾਲ ਗੁੰਨ ਲਾਂਗੇ। ਵਧੀਆ ਪੋਲੀਆਂ ਪੋਲੀਆਂ ਰੋਟੀਆਂ ਬਣਨਗੀਆਂ। ਹੁਣ ਆਪਾਂ ਪਾਣੀ ਪਾਵਾਂਗੇ ਗੁੜ ਵਾਲਾ। ਚੰਗੀ ਤਰ੍ਹਾਂ ਰਲਾ ਲਿਆ ਆਪਾਂ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਜੇ ਜ਼ਿਆਦਾ ਪੈ ਜੇ ਫਿਰ ਜ਼ਿਆਦਾ ਢਿੱਲਾ ਹੋ ਜਾਂਦਾ, ਫਿਰ ਕੋਈ ਹੱਲ ਨਹੀਂ। ਪਹਿਲਾਂ ਥੋੜ੍ਹਾ ਥੋੜ੍ਹਾ ਪਾਉਣਾ ਚਾਹੀਦਾ, ਫਿਰ ਵਿੱਚ ਆਟਾ ਪਾਉਣਾ ਪੈਂਦਾ। ਅਤੇ ਪਹਿਲਾਂ ਹੀ ਆਪਾਂ ਪਾਣੀ ਵੀ ਥੋੜ੍ਹਾ ਥੋੜ੍ਹਾ ਕਰਕੇ ਪਾਈਏ ਹਿਸਾਬ ਨਾਲ।
ਗੁੜ ਵਾਲੀ ਰੋਟੀ ਲੱਗਦੀ ਬਹੁਤ ਸਵਾਦ ਹੈ। ਅੱਗੇ ਲੋਕ ਬਹੁਤ ਗੁੜ ਵਾਲੀਆਂ ਰੋਟੀਆਂ ਖਾਂਦੇ ਪਕਾ ਪਕਾ ਕੇ। ਲਓ, ਆਪਾਂ ਆਟਾ ਗੁੰਨ ਲਿਆ ਤੇ ਹੁਣ ਇਹਨੂੰ ਆਪਾਂ ਦਸ ਮਿੰਟ ਢੱਕ ਦਿਆਂਗੇ। ਓਨੇ ਆਪਾਂ ਅੱਗ ਬਾਲਾਂਗੇ। ਆਹ ਪਾਣੀ ਇੰਨਾ ਕੁ ਆਪਣਾ ਵੱਧ ਗਿਆ ਤੇ ਵੀ ਇਹ ਬਾਹਲਾ ਪਾਉਂਦੇ ਸੀ ਢਿੱਲਾ ਹੁੰਦਾ ਸੀਗਾ ਤੇ ਇੰਨਾ ਕੁ ਵਧਾ ਲਿਆ। ਤੇ ਇਹਦੀ ਆਪਾਂ ਚਾਹ ਵੀ ਬਣਾ ਸਕਦੇ ਹਾਂ, ਜਿਵੇਂ ਮਰਜ਼ੀ ਕਰ ਸਕਦੇ ਹਾਂ। ਜੇ ਠੰਡਾ ਪਾਣੀ ਪਾ ਕੇ ਵੀ ਵਿੱਚ, ਅੱਗੇ ਲੋਕ ਠੰਡਾ ਪਾਣੀ ਪਾ ਕੇ ਵੀ ਗੁੜ ਵਾਲੇ ਪਾਣੀ 'ਚ ਪਾ ਪਾ ਲੈਂਦੇ, ਠੰਡਾ ਪਾਣੀ ਪੀ ਲੈਂਦੇ, ਉਹ ਵੀ ਪੀ ਸਕਦੇ ਹਾਂ। ਲਓ, ਹੁਣ ਆਪਾਂ ਤਵਾ ਧਰਾਂਗੇ। ਜਿੰਨਾ ਚਿਰ ਤਵਾ ਗਰਮ ਹੁੰਦਾ ਓਨਾ ਚਿਰ ਆਪਾਂ ਰੋਟੀ ਬਣਾ ਲਾਂਗੇ। ਲਓ, ਆਪਣਾ ਤਵਾ ਗਰਮ ਹੋ ਗਿਆ ਤੇ ਰੋਟੀ ਪਾਵਾਂਗੇ ਆਪਾਂ। ਉੱਤੇ ਆਪਾਂ ਘਿਓ ਲਾਵਾਂਗੇ।
ਰੋਟੀਆਂ ਸਾਰੀਆਂ ਬਣ ਗਈਆਂ ਤੇ ਹੁਣ ਜਿਹੜੀ ਆਪਾਂ ਇੱਕ ਤੁਹਾਨੂੰ ਚੀਜ਼ ਹੋਰ ਕਿਹਾ ਸੀਗਾ, ਉਹ ਆਪਾਂ ਲਾਵਾਂਗੇ ਖੋਪੇ ਦਾ ਬਰਾਦਾ, ਬਹੁਤ ਉਹਦੇ ਨਾਲ ਟੇਸਟੀ ਬਣ ਜਾਣਗੀਆਂ। ਇਸ ਤਰ੍ਹਾਂ ਆਪਾਂ ਪਹਿਲਾਂ ਇਹਨਾਂ ਨੂੰ ਕਰਾਂਗੇ, ਖਿਲਾਰਾਂਗੇ ਰੋਟੀਆਂ ਨੂੰ। ਚਾਰ ਰੋਟੀਆਂ ਬਣ ਗਈਆਂ। ਥੋੜ੍ਹਾ ਥੋੜ੍ਹਾ ਸਾਰੀਆਂ ਨੂੰ ਘਿਓ ਹੋਰ ਲਾਵਾਂਗੇ। ਹੁਣ ਆਪਾਂ ਹੱਥ ਨਾਲ ਖੋਪੇ ਦਾ ਬਰਾਦਾ ਲਾਵਾਂਗੇ। ਬਹੁਤ ਵਧੀਆ ਬਣੀਆਂ ਖੋਪੇ ਦੇ ਬਰਾਦੇ ਵਾਲੀਆਂ ਰੋਟੀਆਂ, ਗੁੜ ਵਾਲੀਆਂ। ਬਹੁਤ ਵੀ ਬਹੁਤ ਵਧੀਆ ਬਣੀਆਂ, ਪੋਲੀਆਂ ਬਣੀਆਂ। ਟੇਸਟ ਵੀ ਤੁਹਾਨੂੰ ਕਰਕੇ ਦਿਖਾ ਦਿੰਨੇ ਆ। ਰੋਟੀ ਆ ਹੱਥ ਨਾਲ ਹੀ ਭੁਰਦੀ ਹੈ। ਬਹੁਤ ਸਵਾਦ ਬਣੀਆਂ, ਵਿੱਚ ਸੌਂਫ ਪਾਈ ਹੋਈ ਹੈ। ਬਹੁਤ ਵਧੀਆ ਬਣੀ ਹੈ। ਖੋਪੇ ਦੇ ਬਰਾਦੇ ਨਾਲ ਦੁੱਗਣਾ ਟੇਸਟ ਟੇਸਟ ਬਣ ਜਾਂਦਾ ਹੈਗਾ। ਬਹੁਤ ਵਧੀਆ ਬਣੀ ਹੈ ਰੋਟੀਆਂ, ਖੋਪੇ ਦਾ ਬਰਾਦਾ ਲਾ ਕੇ, ਸੌਂਫ ਸੂੰਫ ਪਾ ਕੇ ਬਹੁਤ ਸਵਾਦ ਬਣੀਆਂ ਹੋਈਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।